ਵੀ ਬੜੀ ਮਾੜੀ ਗੱਲ ਹੈ ਵੀ ਸੈਂਟਰ ਨੇ ਜਿਹੜੀ ਨਵੀਂ ਇੱਕ ਗੱਲ ਜਿਹੜੀ ਕਹਿ ਦਿੱਤੀ ਆ ਵੀ ਜਿਹੜਾ ਕਿਸਾਨਾਂ ਦੇ ਉੱਤੇ ਜੁਰਮਾਨੇ ਪਾਏ ਨੇ ਉਹਨਾਂ ਵਿੱਚ ਵਾਧਾ ਕੀਤਾ ਜਾਵੇ ਤੇ ਜਿਹੜਾ ਕੋਈ ਕਿਸਾਨ ਪਰਾਲੀ ਨੂੰ ਅੱਗ ਲਾਊਗਾ ਉਹਦੇ ਉੱਤੇ ਪਰਚੇ ਕੀਤੇ ਜਾਣ। ਕਿੱਡੀ ਮਾੜੀ ਗੱਲ ਹੈ ਵੀ ਸੈਂਟਰ ਇਹ ਗੱਲ ਕਿਉਂ ਨਹੀਂ ਕਹਿ ਦਿੰਦੀ ਵੀ ਜਿਸ ਏਰੀਏ ਦੇ ਵਿੱਚ ਪੁੱਤ ਟੀਕੇ ਨਾਲ ਲਾ ਕੇ ਮਾਂ ਦਾ ਪੁੱਤ ਮਰਦਾ ਨਸ਼ੇ ਦਾ ਟੀਕਾ ਲਾ ਕੇ, ਉਦਣ ਐਸਐਚਓ ਤੋਂ ਕਿਉਂ ਕਾਰਵਾਈ ਨਹੀਂ ਹੁੰਦੀ? ਉਹ ਗੱਲ ਕਿੱਦਣ ਸਾਨੂੰ ਸੁਣਨ ਨੂੰ ਮਿਲੂਗੀ? ਵੀ ਇਕੱਲੇ ਕਿਸਾਨ ਹੀ ਦੀਂਹਦੇ ਨੇ, ਇਕੱਲੇ ਕਿਸਾਨ ਹੀ ਇਹਨਾਂ ਨੂੰ ਨਜ਼ਰ ਆਉਂਦੇ ਨੇ ਵੀ ਕਿਸਾਨਾਂ ਦੇ ਉੱਤੇ ਹੀ ਦਵਾ ਦਵ ਪਰਚੇ ਕਰ ਦਿਓ, ਜੁਰਮਾਨੇ ਪਾ ਦਿਓ। ਜਦੋਂ ਝੋਨੇ ਚੁੱਕਣ ਦੀ ਵਾਰੀ ਆਉਂਦੀ, ਮੰਡੀ ਦੇ ਵਿੱਚੋਂ ਚੁੱਕਣ ਦੀ ਵਾਰੀ ਆਉਂਦੀ ਆ ਜਾਂ ਖਰੀਦਣ ਦੀ ਵਾਰੀ ਆਉਂਦੀ ਆ, ਉਦੋਂ ਕਿਸਾਨ ਨੂੰ ਇਹ ਗੱਲ ਕਹਿ ਦਿੱਤੀ ਜਾਂਦੀ ਆ ਵੀ ਤੇਰੇ ਝੋਨੇ 'ਚ ਨਰਮੀ ਜ਼ਿਆਦਾ ਆ ਜਾਂ ਇਹ ਸੁੱਕਾ ਜ਼ਿਆਦਾ ਆ, ਪਰ ਜਦੋਂ ਪਰਾਲੀ ਨੂੰ ਅੱਗ ਲਾਉਣੀ ਆ ਉਦੋਂ ਧੜਾਧੜ ਜੁਰਮਾਨਾ। ਦੀਵਾਲੀ ਵਾਲੇ ਦਿਨ ਦੋ ਵਜੇ ਤੱਕ ਪਟਾਕੇ ਚੱਲਦੇ ਰਹੇ ਨੇ। ਦੀਵਾਲੀ ਦੋ ਦਿਨ ਮਨਾਈ ਆ ਲੋਕਾਂ ਨੇ ਬੜੇ ਧੜੱਲੇਦਾਰ। ਕਿਸੇ ਅਫਸਰ ਦਾ ਜਾਂ ਕਿਸੇ ਏਡੀਸੀ ਦਾ ਜਾਂ ਡੀਸੀ ਸਾਹਿਬ ਦਾ ਜਾਂ ਕਿਸੇ ਪ੍ਰਸ਼ਾਸਨ ਦਾ ਅਧਿਕਾਰੀ ਦਾ ਕੋਈ ਬਿਆਨ ਨਹੀਂ ਆਇਆ ਵੀ ਇਹ ਪਟਾਕਿਆਂ ਤੇ ਰੋਕ ਲਾਈ ਜਾਵੇ। ਅਸੀਂ ਚਾਰ ਦਿਨ, ਦੋ ਦਿਨ, ਤਿੰਨ ਦਿਨ ਦੀਵਾਲੀ ਮਨਾ ਸਕਦੇ ਹਾਂ, ਪਰ ਪਰਾਲੀ ਨੂੰ ਇੱਕ ਦਿਨ ਅੱਗ ਲੱਗੀ ਤੇ ਉੱਤੇ ਜੁਰਮਾਨਾ। ਦੀਵਾਲੀ ਦਾ ਕਿਦਣ ਜੁਰਮਾਨਾ ਸੁਣੂ ਸੁਣਨ ਨੂੰ ਮਿਲੂ ਸਾਨੂੰ? ਵੀ ਮਾਨ ਸਾਹਿਬ, ਸੈਂਟਰ ਸਰਕਾਰ ਅਗਾੜੀ ਵੀ, ਮੋਦੀ ਸਾਹਿਬ, ਸਾਨੂੰ ਉਹ ਚੀਜ਼ਾਂ ਮੁਹੱਈਆ ਕਰਾਓ ਜਿਹਦੀਆਂ ਨਾਲ ਤੁਸੀਂ ਝੋਨਾ ਵੀ ਚੁੱਕੋਗੇ ਤੇ ਪਰਾਲੀ ਦਾ ਵੀ ਹੱਲ ਹੋ ਸਕੇ। ਉਹ ਮਸ਼ੀਨਾਂ ਸਾਨੂੰ ਕਿੱਦਣ ਮੁਹੱਈਆ ਹੋਣਗੀਆਂ, ਅਸੀਂ ਕਿੱਦਣ ਸੁਣਨ ਨੂੰ ਮਿਲਣਗੀਆਂ ਸਾਨੂੰ? ਸਤਿ ਸ੍ਰੀ ਅਕਾਲ ਜੀ, ਮੈਂ ਜਤਿੰਦਰ ਸਿੰਘ ਕਿਸਾਨ, ਕਿਸਾਨੀ ਨਾਲ ਜੁੜਿਆ ਹੋਇਆ। ਵੀ ਵੀ ਬੜੀ ਮਾੜੀ ਗੱਲ ਹੈ ਵੀ ਸੈਂਟਰ ਨੇ ਜਿਹੜੀ ਨਵੀਂ ਇੱਕ ਗੱਲ ਜਿਹੜੀ ਕਹਿ ਦਿੱਤੀ ਆ ਵੀ ਜਿਹੜਾ ਕਿਸਾਨਾਂ ਦੇ ਉੱਤੇ ਜੁਰਮਾਨੇ ਪਾਏ ਨੇ ਉਹਨਾਂ ਵਿੱਚ ਵਾਧਾ ਕੀਤਾ ਜਾਵੇ ਤੇ ਜਿਹੜਾ ਕੋਈ ਕਿਸਾਨ ਪਰਾਲੀ ਨੂੰ ਅੱਗ ਲਾਊਗਾ ਉਹਦੇ ਉੱਤੇ ਪਰਚੇ ਕੀਤੇ ਜਾਣ। ਕਿੱਡੀ ਮਾੜੀ ਗੱਲ ਹੈ ਵੀ ਸੈਂਟਰ ਇਹ ਗੱਲ ਕਿਉਂ ਨਹੀਂ ਕਹਿ ਦਿੰਦੀ ਵੀ ਜਿਸ ਏਰੀਏ ਦੇ ਵਿੱਚ ਪੁੱਤ ਟੀਕੇ ਨਾਲ ਲਾ ਕੇ ਮਾਂ ਦਾ ਪੁੱਤ ਮਰਦਾ ਨਸ਼ੇ ਦਾ ਟੀਕਾ ਲਾ ਕੇ, ਉਦਣ ਐਸਐਚਓ ਤੋਂ ਕਿਉਂ ਕਾਰਵਾਈ ਨਹੀਂ ਹੁੰਦੀ? ਉਹ ਗੱਲ ਕਿੱਦਣ ਸਾਨੂੰ ਸੁਣਨ ਨੂੰ ਮਿਲੂਗੀ? ਵੀ ਇਕੱਲੇ ਕਿਸਾਨ ਹੀ ਦੀਂਹਦੇ ਨੇ, ਇਕੱਲੇ ਕਿਸਾਨ ਹੀ ਇਹਨਾਂ ਨੂੰ ਨਜ਼ਰ ਆਉਂਦੇ ਨੇ ਵੀ ਕਿਸਾਨਾਂ ਦੇ ਉੱਤੇ ਹੀ ਦਵਾ ਦਵ ਪਰਚੇ ਕਰ ਦਿਓ, ਜੁਰਮਾਨੇ ਪਾ ਦਿਓ। ਜਦੋਂ ਝੋਨੇ ਚੁੱਕਣ ਦੀ ਵਾਰੀ ਆਉਂਦੀ, ਮੰਡੀ ਦੇ ਵਿੱਚੋਂ ਚੁੱਕਣ ਦੀ ਵਾਰੀ ਆਉਂਦੀ ਆ ਜਾਂ ਖਰੀਦਣ ਦੀ ਵਾਰੀ ਆਉਂਦੀ ਆ, ਉਦੋਂ ਕਿਸਾਨ ਨੂੰ ਇਹ ਗੱਲ ਕਹਿ ਦਿੱਤੀ ਜਾਂਦੀ ਆ ਵੀ ਤੇਰੇ ਝੋਨੇ 'ਚ ਨਰਮੀ ਜ਼ਿਆਦਾ ਆ ਜਾਂ ਇਹ ਸੁੱਕਾ ਜ਼ਿਆਦਾ ਆ, ਪਰ ਜਦੋਂ ਪਰਾਲੀ ਨੂੰ ਅੱਗ ਲਾਉਣੀ ਆ ਉਦੋਂ ਧੜਾਧੜ ਜੁਰਮਾਨਾ। ਦੀਵਾਲੀ ਵਾਲੇ ਦਿਨ ਦੋ ਵਜੇ ਤੱਕ ਪਟਾਕੇ ਚੱਲਦੇ ਰਹੇ ਨੇ। ਦੀਵਾਲੀ ਦੋ ਦਿਨ ਮਨਾਈ ਆ ਲੋਕਾਂ ਨੇ ਬੜੇ ਧੜੱਲੇਦਾਰ। ਕਿਸੇ ਅਫਸਰ ਦਾ ਜਾਂ ਕਿਸੇ ਏਡੀਸੀ ਦਾ ਜਾਂ ਡੀਸੀ ਸਾਹਿਬ ਦਾ ਜਾਂ ਕਿਸੇ ਪ੍ਰਸ਼ਾਸਨ ਦਾ ਅਧਿਕਾਰੀ ਦਾ ਕੋਈ ਬਿਆਨ ਨਹੀਂ ਆਇਆ ਵੀ ਇਹ ਪਟਾਕਿਆਂ ਤੇ ਰੋਕ ਲਾਈ ਜਾਵੇ। ਅਸੀਂ ਚਾਰ ਦਿਨ, ਦੋ ਦਿਨ, ਤਿੰਨ ਦਿਨ ਦੀਵਾਲੀ ਮਨਾ ਸਕਦੇ ਹਾਂ, ਪਰ ਪਰਾਲੀ ਨੂੰ ਇੱਕ ਦਿਨ ਅੱਗ ਲੱਗੀ ਤੇ ਉੱਤੇ ਜੁਰਮਾਨਾ। ਦੀਵਾਲੀ ਦਾ ਕਿੱਦਣ ਜੁਰਮਾਨਾ ਸੁਣੂ ਸੁਣਨ ਨੂੰ ਮਿਲੂ ਸਾਨੂੰ? ਅਸੀਂ ਇਹ ਗੱਲ ਸਰਕਾਰ ਅਗਾੜੀ ਫੇਰ ਮੁਹੱਈਆ ਕਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸੈਂਟਰ ਵਾਲੀ ਵੀ ਤੇ ਭਗਵੰਤ ਮਾਨ ਸਰਕਾਰ ਅਗਾੜੀ ਵੀ ਵੀ ਮਾਨ ਸਾਹਿਬ, ਸੈਂਟਰ ਸਰਕਾਰ ਅਗਾੜੀ ਵੀ, ਮੋਦੀ ਸਾਹਿਬ, ਸਾਨੂੰ ਉਹ ਚੀਜ਼ਾਂ ਮੁਹੱਈਆ ਕਰਾਓ ਜਿਹਦੀਆਂ ਨਾਲ ਤੁਸੀਂ ਝੋਨਾ ਵੀ ਚੁੱਕੋਗੇ ਤੇ ਪਰਾਲੀ ਦਾ ਵੀ ਹੱਲ ਹੋ ਸਕੇ। ਉਹ ਮਸ਼ੀਨਾਂ ਸਾਨੂੰ ਕਿੱਦਣ ਮੁਹੱਈਆ ਹੋਣਗੀਆਂ, ਅਸੀਂ ਕਿੱਦਣ ਸੁਣਨ ਨੂੰ ਮਿਲਣਗੀਆਂ ਸਾਨੂੰ?
ਕੀ ਲੱਗਦਾ ਨਹੀਂ ਪਰਾਲੀ ਸਾੜਨ ਦੇ ਨਾਲ ਜਿਹੜਾ ਵਾ ਧੂੰਆਂ ਹੁੰਦਾ, ਪ੍ਰਦੂਸ਼ਣ ਹੁੰਦਾ ਵਾ?
ਅੱਛਾ, ਪ੍ਰਦੂਸ਼ਣ ਹੁੰਦਾ ਤੇ ਕੀ ਗੱਲ ਪਟਾਕਿਆਂ ਨਾਲ ਪ੍ਰਦੂਸ਼ਣ ਨਹੀਂ ਹੁੰਦਾ? ਦਿਨ ਰਾਤ ਪਟਾਕੇ ਚੱਲੇ ਨੇ ਚਾਰ ਦਿਨ ਦੀਵਾਲੀ ਦੇ ਲਗਾਤਾਰ, ਦਿਨ ਵੀ ਚਲਾਏ ਲੋਕਾਂ, ਰਾਤ ਵੀ ਚਲਾਏ, ਤੇ ਉਹ ਪ੍ਰਦੂਸ਼ਣ ਨਹੀਂ ਹੋਇਆ? ਐਰਕੀ ਹਰਿਆਣੇ ਦੀ ਜਿਹੜੀ ਆ, ਹਰਿਆਣੇ 'ਚ, ਦਿੱਲੀ 'ਚ ਤੇ ਆਪਣਾ ਪਾਕਿਸਤਾਨ ਦੇ ਵਿੱਚ ਉਹਨਾਂ ਵੀ ਇਹ ਗੱਲ ਆਖੀ ਧੂੰਆਂ, ਤੇ ਕੀ ਗੱਲ ਜੇ ਦੋ ਦੋ ਤਿੰਨ ਦਿਨ ਦੀਵਾਲੀਆਂ ਆਪਾਂ ਮਨਾਵਾਂਗੇ ਤੇ ਫਿਰ ਧੂੰਆਂ ਤੇ ਬਣਨਾ ਹੀ ਆ। ਫਿਰ ਇਕੱਲੇ ਕਿਸਾਨ ਦਾ ਰੋਲ ਤੇ ਨਹੀਂ ਨਾ ਹੈਗਾ। ਨਿੱਤ ਫੈਕਟਰੀਆਂ ਚੱਲਣ ਡੀਆਂ ਨੇ ਖੰਨੇ 'ਚ, ਲੁਧਿਆਣੇ 'ਚ ਕਿੰਨੀਆਂ ਫੈਕਟਰੀਆਂ ਨੇ। ਲੁਧਿਆਣੇ ਦੇ ਵਿੱਚ ਤੁਸੀਂ ਲੀੜੇ ਧੋ ਕੇ ਕੋਠੇ ਤੇ ਸੁੱਕਣੇ ਪਾ ਦਿਓ ਤੇ ਗੋਡੇ ਗੋਡੇ ਪਰਤ ਜੰਮ ਜਾਂਦੀ ਆ ਕਲਕ ਦੀ, ਉਹਦੇ ਉੱਤੇ ਕੋਈ ਪਰਚਾ ਨਹੀਂ, ਕਿਉਂਕਿ ਉਹ ਵੱਡੇ ਘਰਾਣਿਆਂ ਦੀਆਂ ਨੇ, ਉੱਤੇ ਪਰਚਾ ਨਹੀਂ। ਕਿਸਾਨ ਹੀ ਦੀਦੇ ਨੇ। ਕਿਸਾਨ ਦੀ ਪੈਲੀ ਨੂੰ ਹੜੱਪਣ ਵਾਸਤੇ ਹੱਥਕੰਡੇ ਬਣਾਏ ਜਾ ਰਹੇ ਨੇ। ਪਰ ਫਿਰ ਸਰਕਾਰਾਂ ਅਗਾੜੀ ਬੇਨਤੀ ਕਰਦੇ ਆ ਵੀ ਜੇ ਤੁਸੀਂ ਕਿਸਾਨ ਨੂੰ ਬਚਾਉਣਾ ਚਾਹੁੰਦੇ ਜੇ, ਇਹ ਨਾ ਕਰੋ, ਇਦਾਂ ਦੀ ਗੱਲ ਨਾ ਕਰੋ ਵੀ ਜਿਹਦੇ ਉੱਤੇ ਨਾ ਪਰਚੇ ਦੇ ਜਿਹੜੇ ਰੈੱਡ ਲਾਈਟ ਪਾ ਦੇਣੀ, ਕਿਸਾਨਾਂ ਦੀਆਂ ਫਰਦਾਂ ਦੇ ਉੱਤੇ ਰੈੱਡ ਲਾਈਟ ਪਾ ਦੇਣੀ ਵੀ ਇਹਨੂੰ ਕੋਈ ਤੇ ਕਰਜ਼ਾ ਨਾ ਕਿਸੇ ਤਰੀਕੇ ਦਾ ਚੁੱਕ ਸਕੇ, ਇਹ ਲਿਮਟ ਨਾ ਬਣ ਸਕੇ, ਕੋਈ ਚੀਜ਼ ਜਿਹੜੀ ਆ ਉਹ ਇਹ ਤੇ ਨਾ ਕਰ ਸਕੇ। ਫਿਰ ਵੀ ਸਰਕਾਰ ਅਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਥੋੜ੍ਹਾ ਜਿਹਾ ਧਿਆਨ ਇੱਥੇ ਦਿਓ, ਨਾ ਇਹ ਕੰਮ ਕਰੋ।
ਹੱਲ ਕੀ ਹੈ ਇਹਦਾ ਚੀਜ਼ ਦਾ? ਪਰਾਲੀ ਪਰਾਲੀ
ਹੱਲ ਇਹ ਆ ਵੀ ਪਰਾਲੀ ਦਾ ਇੱਕੋ ਹੀ ਹੱਲ ਆ ਵੀ ਸਾਨੂੰ ਉਹ ਮਸ਼ੀਨਾਂ ਤੁਸੀਂ ਮੁਹੱਈਆ ਕਰਾਓ ਜਿਹਦੇ ਨਾਲ ਸਬੂਤੀ ਪਰਾਲੀ ਜਿਹੜੀ ਆ ਉਹ ਬਚ ਸਕੇ।
ਇਹ ਕਿੱਥੇ ਹੱਲ ਹੈਗਾ? ਮਸ਼ੀਨਾਂ ਇੱਥੇ ਗਈਆਂ ਕਿਤੇ?
ਆਈਆਂ ਨੇ, ਪਾਕਿਸਤਾਨ ਦੇ ਵਿੱਚ ਨਹੀਂ ਆਈਆਂ? ਆਪਾਂ ਆਪ ਨੈੱਟ ਤੇ ਚੈੱਕ ਕਰਦੇ ਆ। ਕੋਵਿਡ ਕ੍ਰੇਨ ਕਹਿੰਦੇ ਉਹਨੂੰ ਚਾਈਨਾ ਦੀ, ਹਰਿਆਣੇ 'ਚ ਨਹੀਂ ਹੈਗੀ? ਜਿਹੜੀ ਸਬੂਤਾ ਝੋਨਾ ਜਿਹੜੀ ਆ ਝਾੜ ਕੇ ਪਿਛਲੇ ਬੰਨੇ ਪੂਰੀ ਉਹ ਸਬੂਤੀ ਪਰਾਲੀ ਸੁੱਟਦੀ ਆ, ਤੇ ਪਰਾਲੀ ਜਿਹੜੀ ਆ ਉਹ ਪਸ਼ੂਆਂ ਨੂੰ ਵੀ ਪੈ ਜਾਊਗੀ। ਉਹ ਪਰਾਲੀ ਪਸ਼ੂਆਂ ਨੂੰ ਪੈ ਸਕਦੀ ਆ ਕਿਉਂਕਿ ਉਹ ਮੀਂਹ ਪੈ ਜੇ ਉਹ ਚਾਰ ਦਿਨ ਕੱਢ ਜਾਂਦੀ, ਪਰ ਜਿਹੜੀ ਆ ਰੋਲ ਖੋਲ ਖੁੱਦਾ ਜਿਹਾ ਬਣ ਜਾਂਦੀ ਹੈ ਨਾ, ਇਹ ਤੇ ਪਾਣੀ ਪੈ ਜੇ ਇਹ ਬਿਲਕੁਲ ਕੂੜਾ, ਨਾ ਤੇ ਕੁਤਰੀ ਜਾਵੇ ਨਾ ਇਹ ਕੁਛ ਹੋ ਸਕੇ। ਇਹਨੂੰ ਤੇ ਮਿੱਲ ਵਾਲੇ ਚੁੱਕ ਸਕਦੇ ਨੇ, ਜਿਹੜੇ ਉਹ ਅੱਗ ਫੂਕਣ ਵਾਲੇ ਖੜਦੇ ਨੇ ਗੱਠੇ ਬਣਾ ਕੇ, ਉਹ ਵੀ ਚਾਰ ਚਾਰ ਦਿਨ ਪੰਜ ਪੰਜ ਦਿਨ ਪਿੱਛੇ ਪੈਣਾ ਪਵੇ ਤੇ ਫਿਰ ਉਹ ਆਉਂਦੇ ਨੇ, ਨਹੀਂ ਤੇ ਆਉਂਦੇ ਨਹੀਂ। ਅਸੀਂ ਉਹਨਾਂ ਨੂੰ ਖੁਦ ਉਹ ਵੀ ਪੈਂਤੀ ਸੌ ਚਾਰ ਹਜ਼ਾਰ ਨੂੰ ਕਿੱਲਾ ਪਰ ਪਹੁੰਚਦੀ ਆ। ਜੇ ਉਹਨਾਂ ਨੂੰ ਅਸੀਂ ਕਰਾਈਏ ਵੀ ਚਾਰ ਪੰਜ ਹਜ਼ਾਰ ਸਾਡੀ ਜੇਬ ਚੋਂ ਲੈ ਲਓ, ਇਹਨੂੰ ਲੈ ਜਾਓ, ਗੱਠੇ ਬਣਾਉਣ ਵਾਲੇ ਵੀ ਚਾਰ ਪੰਜ ਹਜ਼ਾਰ ਰੁਪਈਆ ਖੜਦੇ ਨੇ ਇੱਕ ਕਿੱਲੇ ਦਾ। ਤੇ ਫਿਰ ਇਹਦਾ ਹੱਲ ਕੀ ਦੱਸੋ? ਜੇ ਝੋਨਾ ਉਧਰੋਂ ਤੁਸੀਂ ਮਾੜਾ ਜਿਹਾ ਰੇਟ ਵੱਧ ਦੇ ਦਿੰਦੇ ਜੇ ਤਾਂ ਇੱਧਰੋਂ ਮਾਰ ਦਿੰਦੇ ਜੇ, ਜੇ ਰੇਟ ਨਹੀਂ ਮਿਲਿਆ ਤੇ ਇੱਧਰੋਂ ਐਰਕੀ ਪਰਚਿਆਂ ਤੇ ਗੱਲ ਕਰਤੀ ਆ, ਕਿਸਾਨ ਜਾਵੇ ਕਿੱਥੇ?